ਹਰ ਇੱਕ ਬੰਦੇ ਨੂੰ ਲੱਗਦਾ ਹੈ ਕਿ ਮੇਰੀ ਜੋ ਜ਼ਿੰਦਗੀ ਆ ਉਹ ਚੰਗੀ ਹੋਵੇ, ਮੇਰਾ ਜੋ ਆਉਣ ਵਾਲਾ ਭਵਿੱਖ ਆ ਉਹ ਵਧੀਆ ਹੋਵੇ, ਉਸ ਲਈ ਉਹ ਕਮਾਈ ਵੀ ਕਰਦਾ ਹੈ। ਕਈ ਲੋਕ ਤਾਂ ਬੜੀ ਮਿਹਨਤ ਕਰਦੇ ਨੇ, ਕਈ ਸ਼ਾਰਟਕਟ ਤਰੀਕਾ ਅਪਣਾਉਂਦੇ ਨੇ, ਕਈ 2 ਨੰਬਰ ਦਾ ਕੰਮ ਕਰਦੇ ਨੇ, ਪਰ ਕਈ ਲੋਕ ਬਾਹਰਲੇ ਦੇਸ਼ ਜਾ ਕੇ ਉੱਥੇ ਮਿਹਨਤ ਕਰਕੇ ਕਮਾਈ ਕਰਨਾ ਚਾਹੁੰਦੇ ਨੇ। ਪਰ ਬੰਦਾ ਸੋਚਦਾ ਕੁਝ ਹੋਰ ਹੈ ਤੇ ਕਈ ਵਾਰ ਹੋ ਕੁਝ ਹੋਰ ਜਾਂਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਕੁੜੀ ਜੋ ਕਿ ਨਰਸਿੰਗ ਦੀ ਪੜ੍ਹਾਈ ਕਰਦੀ ਹੈ, ਉਸ ਤੋਂ ਬਾਅਦ ਬਾਹਰਲੇ ਦੇਸ਼ ਚਲੀ ਜਾਂਦੀ ਹੈ, ਪਰ ਉੱਥੇ ਉਸ ਦੇ ਨਾਲ ਉਹ ਹੁੰਦਾ ਹੈ ਜਿਸ ਦੀ ਸ਼ਾਇਦ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ kerala ਦਾ ਜ਼ਿਲ੍ਹਾ ਪਲਕਤ, ਇੱਥੋਂ ਦੀ ਰਹਿਣ ਵਾਲੀ Nimisha Priya ਜੋ ਕਿ ਨਰਸਿੰਗ ਦੀ ਪੜ੍ਹਾਈ ਕਰਦੀ ਹੈ। ਪੜ੍ਹਾਈ ਕਰਨ ਤੋਂ ਬਾਅਦ 2008 ਦੇ ਵਿੱਚ ਜਦੋਂ ਉਸਨੇ ਪੜ੍ਹਾਈ ਕੰਪਲੀਟ ਕੀਤੀ ਤਾਂ ਉਸ ਤੋਂ ਬਾਅਦ ਇੱਕ ਹਸਪਤਾਲ ਦੇ ਵਿੱਚ ਉਹ ਨੌਕਰੀ ਕਰਨ ਲੱਗਦੀ ਹੈ। ਤਕਰੀਬਨ 3 ਸਾਲ ਬਾਅਦ 2011 ਦੇ ਵਿੱਚ ਪ੍ਰਿਆ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਵਿਆਹ ਤੋਂ ਬਾਅਦ ਉਹ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਆਪਾਂ ਕਿਸੇ ਬਾਹਰਲੇ ਦੇਸ਼ ਵਿੱਚ ਜਾ ਕੇ ਕੰਮ ਕਰੀਏ, ਕਿਉਂਕਿ ਨਰਸਿੰਗ ਦੀ ਬੜੀ ਜ਼ਿਆਦਾ ਜ਼ਰੂਰਤ ਹੈ, ਨਰਸਾਂ ਦੀ ਬੜੀ ਜ਼ਿਆਦਾ ਜ਼ਰੂਰਤ ਆ ਹੋਰ ਦੇਸ਼ਾਂ ਦੇ ਵਿੱਚ। ਤਾਂ ਜੋ ਪਤੀ ਹੁੰਦਾ ਉਹ ਤਿਆਰ ਹੋ ਜਾਂਦਾ ਹੈ। ਫਿਰ ਇਹ ਯਮਨ ਦੇ ਵਿੱਚ ਜਾਂਦੇ ਨੇ, ਯਮਨ ਦੀ ਰਾਜਧਾਨੀ ਸਨਾ, ਉੱਥੇ ਚਲੇ ਜਾਂਦੇ ਨੇ। ਉੱਥੇ ਜਾ ਕੇ ਪ੍ਰਿਆ ਹਸਪਤਾਲ ਦੇ ਵਿੱਚ ਕੰਮ ਕਰਨ ਲੱਗ ਜਾਂਦੀ ਹੈ ਤੇ ਜੋ ਇਸ ਦਾ ਪਤੀ ਹੁੰਦਾ ਉਹ ਵੀ ਛੋਟਾ-ਮੋਟਾ ਉੱਥੇ ਕੰਮ ਕਰਨ ਲੱਗ ਜਾਂਦਾ ਹੈ। ਸਮਾਂ ਲੰਘਦਾ ਹੈ ਤਾਂ ਪ੍ਰਿਆ ਦੇ ਕੋਲ ਇੱਕ ਬੇਟੀ ਦਾ ਜਨਮ ਹੁੰਦਾ ਹੈ। ਉਸ ਤੋਂ ਬਾਅਦ ਸਮਾਂ ਹੋਰ ਲੰਘਦਾ ਹੈ ਤੇ ਹੁਣ ਇਹਨਾਂ ਉੱਤੇ ਆਰਥਿਕ ਸੰਕਟ ਆ ਜਾਂਦਾ ਹੈ। ਜੋ ਪ੍ਰਿਆ ਦਾ ਪਤੀ ਹੁੰਦਾ ਹੈ ਉਹ ਪ੍ਰਿਆ ਨੂੰ ਕਹਿੰਦਾ ਕਿ ਆਪਾਂ ਭਾਰਤ ਚੱਲਦੇ ਹਾਂ, ਆਪਣੇ ਪਿੰਡ ਚੱਲਦੇ ਹਾਂ। ਪਰ ਪ੍ਰਿਆ ਇਸ ਗੱਲ ਤੇ ਰਾਜੀ ਨਹੀਂ ਸੀ। ਉਹ ਕਹਿੰਦੀ ਸੀ ਕਿ ਮੈਂ ਇੱਥੇ ਰਹਿ ਕੇ ਹੀ ਕੰਮ ਕਰਨਾ ਹੈ। ਜੋ ਪਤੀ ਹੁੰਦਾ ਹੈ ਉਹ ਕਹਿੰਦਾ ਕਿ ਮੈਂ ਆਪਣੀ ਬੇਟੀ ਨੂੰ ਲੈ ਕੇ ਭਾਰਤ ਚਲਿਆ ਜਾਂਦਾ। ਤਾਂ ਪ੍ਰਿਆ ਨੇ ਕਿਹਾ ਕਿ ਠੀਕ ਆ, ਤੁਸੀਂ ਭਾਰਤ ਚਲੇ ਜਾਓ, ਪਰ ਮੈਂ ਇੱਥੇ ਹੀ ਰਹਿ ਕੇ ਕਮਾਈ ਕਰਾਂਗੀ। 2014 ਆ ਜਾਂਦਾ ਹੈ। ਪ੍ਰਿਆ ਆਪਣੇ ਪਤੀ ਨੂੰ ਆਪਣੇ ਦੇਸ਼ ਵਿੱਚ ਬੁਲਾਉਣ ਦੀ ਕੋਸ਼ਿਸ਼ ਵੀ ਕਰਦੀ ਹੈ, ਪਰ ਦੇਸ਼ ਦੇ ਵਿੱਚ ਗ੍ਰਹਿ ਯੁੱਧ ਵਾਲੇ ਹਾਲਾਤ ਪੈਦਾ ਹੋ ਜਾਂਦੇ ਨੇ, ਜਿਸ ਕਾਰਨ ਜੋ ਵੀਜ਼ੇ ਹੁੰਦੇ ਨੇ ਉਹ ਨਹੀਂ ਦਿੱਤੇ ਜਾਂਦੇ ਤੇ ਜੋ ਪ੍ਰਿਆ ਹੁੰਦੀ ਉਹ ਆਪਣੇ ਪਤੀ ਨੂੰ ਨਾ ਬੁਲਾ ਸਕੀ। 2015 ਆ ਜਾਂਦਾ ਹੈ। 2015 ਦੇ ਵਿੱਚ ਇਸ ਦੀ ਮੁਲਾਕਾਤ ਇੱਕ ਬੰਦਾ ਜਿਸ ਦਾ ਨਾਂ ਤਲਾਲ ਅਬਦੋ ਮਹਿੰਦੀ ਸੀ ਉਸ ਨਾਲ ਹੁੰਦੀ ਹੈ। ਉਸ ਨਾਲ ਇਸ ਦੀ ਮਿੱਤਰਤਾ ਹੋ ਜਾਂਦੀ ਹੈ ਤੇ ਉਹ ਪ੍ਰਿਆ ਨੂੰ ਕਹਿੰਦਾ ਕਿ ਆਪਾਂ ਰਲ ਕੇ ਇੱਕ ਹਸਪਤਾਲ ਖੋਲ੍ਹ ਲੈਂਦੇ ਹਾਂ।
ਕਿਉਂਕਿ ਜੋ ਪ੍ਰਿਆ ਸੀ ਉਹ ਤਾਂ ਹਸਪਤਾਲ ਖੋਲ੍ਹ ਨਹੀਂ ਸਕਦੀ ਸੀ, ਕਿਉਂਕਿ ਉਹ ਦੇਸ਼ ਦੀ ਵਾਸੀ ਨਹੀਂ ਸੀ। ਤਾਂ ਪ੍ਰਿਆ ਨੇ ਸੋਚਿਆ ਕਿ ਕਮਾਈ ਵੱਧ ਜਾਵੇਗੀ ਜੇ ਆਪਣਾ ਹਸਪਤਾਲ ਹੋ ਜਾਵੇ। ਤਾਂ ਹੁਣ ਤਲਾਲ ਹਸਪਤਾਲ ਖੋਲ੍ਹਦਾ ਹੈ, ਪ੍ਰਿਆ ਉਸ ਵਿੱਚ ਕੰਮ ਕਰਦੀ ਹੈ, ਚੰਗਾ ਕੰਮ ਚੱਲਣ ਲੱਗਦਾ ਹੈ। ਪਰ ਜੋ ਤਲਾਲ ਹੁੰਦਾ ਹੈ ਉਸ ਦੇ ਮਨ ਵਿੱਚ ਬੇਈਮਾਨੀ ਆ ਜਾਂਦੀ ਹੈ, ਉਹ ਹਿਸਾਬ ਕਿਤਾਬ ਦੇ ਵਿੱਚ ਹੇਰਾਫੇਰੀ ਕਰਨ ਲੱਗਦਾ ਹੈ। ਇਸ ਗੱਲ ਦਾ ਪਤਾ ਪ੍ਰਿਆ ਨੂੰ ਵੀ ਲੱਗਦਾ ਹੈ। ਪ੍ਰਿਆ ਉਸ ਨੂੰ ਕਹਿੰਦੀ ਹੈ ਕਿ ਤੂੰ ਹਿਸਾਬ ਕਿਤਾਬ ਸਹੀ ਨਹੀਂ ਦੇ ਰਿਹਾ, ਤੇ ਇਹਨਾਂ ਦਾ ਇਸ ਗੱਲ ਕਰਕੇ ਝਗੜਾ ਵੀ ਹੁੰਦਾ ਹੈ। ਜੋ ਤਲਾਲ ਹੁੰਦਾ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ, ਤਾਂ ਜੋ ਪ੍ਰਿਆ ਹੁੰਦੀ ਆ ਉਹ ਹਸਪਤਾਲ ਵੱਲ ਆਪਣਾ ਧਿਆਨ ਘਟਾ ਦਿੰਦੀ ਹੈ। ਹਸਪਤਾਲ ਹੁਣ ਘਾਟੇ ਦੇ ਵਿੱਚ ਜਾਣ ਲੱਗਦਾ ਹੈ। ਇਸ ਕਾਰਨ ਜੋ ਤਲਾਲ ਹੁੰਦਾ ਉਹ ਨਸ਼ੇ ਦਾ ਆਦੀ ਹੋ ਜਾਂਦਾ ਹੈ, ਉਹ ਨਸ਼ਾ ਕਰਨ ਲੱਗਦਾ ਹੈ। ਪਰ ਜੋ ਪ੍ਰਿਆ ਹੁੰਦੀ ਹੈ ਉਹ ਹੁਣ ਕਿਤੇ ਹੋਰ ਜਾ ਕੇ ਕੰਮ ਕਰਨਾ ਚਾਹੁੰਦੀ ਸੀ, ਪਰ ਜੋ ਤਲਾਲ ਹੁੰਦਾ ਉਹ ਪ੍ਰਿਆ ਦਾ ਜੋ ਪਾਸਪੋਰਟ ਹੁੰਦਾ ਉਹ ਆਪਣੇ ਕੋਲ ਰੱਖ ਲੈਂਦਾ ਹੈ, ਪ੍ਰਿਆ ਨੂੰ ਗੁਲਾਮਾਂ ਵਾਂਗ ਰੱਖਦਾ ਹੈ ਤੇ ਕਈ ਵਾਰ ਤਾਂ ਆਪਣੇ ਦੋਸਤਾਂ ਨੂੰ ਨਾਲ ਲਿਜਾ ਕੇ ਪ੍ਰਿਆ ਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਵੀ ਕਰਦਾ ਹੈ। ਪ੍ਰਿਆ ਨੂੰ ਬਲੈਕਮੇਲ ਕੀਤਾ ਜਾਂਦਾ ਹੈ, ਗੁਲਾਮਾਂ ਵਾਂਗ ਰੱਖਿਆ ਜਾਂਦਾ ਹੈ, ਪਰ ਪ੍ਰਿਆ ਦੇ ਕੋਲ ਕੋਈ ਵੀ ਰਸਤਾ ਨਹੀਂ ਸੀ, ਕਿਉਂਕਿ ਜੋ ਪ੍ਰਿਆ ਦਾ ਪਾਸਪੋਰਟ ਸੀ ਉਹ ਤਲਾਲ ਦੇ ਕੋਲ ਸੀ। ਪ੍ਰਿਆ ਹੁਣ ਫਸ ਚੁੱਕੀ ਸੀ। ਪ੍ਰਿਆ ਬੜੀ ਕੋਸ਼ਿਸ਼ ਕਰਦੀ ਹੈ ਕਿ ਤਲਾਲ ਤੋਂ ਕਿਸੇ ਹਿਸਾਬ ਨਾਲ ਪਾਸਪੋਰਟ ਲੈ ਲਿੱਤਾ ਜਾਵੇ, ਪਰ ਤਲਾਲ ਤੋਂ ਉਹ ਪਾਸਪੋਰਟ ਲੈਣ ਵਿੱਚ ਕਾਮਯਾਬ ਨਹੀਂ ਹੁੰਦੀ। ਪ੍ਰਿਆ ਇੱਕ ਦਿਨ ਸੋਚਦੀ ਹੈ ਕਿ ਤਲਾਲ ਨਸ਼ੇ ਦਾ ਆਦੀ ਹੈ, ਕਿਉਂ ਨਾ ਇਸ ਨੂੰ ਨਸ਼ੇ ਦੀ ਓਵਰਡੋਜ਼ ਦੇ ਕੇ ਉਸ ਤੋਂ ਬਾਅਦ ਇਸ ਦੇ ਘਰ ਦੀ ਤਲਾਸ਼ੀ ਲੈਤੀ ਜਾਵੇ ਤੇ ਆਪਣਾ ਪਾਸਪੋਰਟ ਹਾਸਲ ਕੀਤਾ ਜਾਵੇ। ਹੁਣ ਇੱਕ ਦਿਨ ਪ੍ਰਿਆ ਤਲਾਲ ਨੂੰ ਨਸ਼ੇ ਦੀ ਟੀਕਾ ਲਾਉਂਦੀ ਹੈ, ਜਿਸ ਨਾਲ ਉਹ ਬੇਹੋਸ਼ ਨਹੀਂ ਹੁੰਦਾ, ਪਰ ਉਸ ਤੋਂ ਬਾਅਦ ਜੋ ਪ੍ਰਿਆ ਹੁੰਦੀ ਹੈ ਉਸ ਤੇ ਇੱਕ ਹੋਰ ਟੀਕਾ ਲਾ ਦਿੰਦੀ ਹੈ, ਜਿਸ ਨਾਲ ਹੁਣ ਤਲਾਲ ਨੂੰ ਨਸ਼ੇ ਦੀ ਓਵਰਡੋਜ਼ ਮਿਲ ਜਾਂਦੀ ਹੈ ਤੇ ਉਹ ਇਹ ਜੋ ਡੋਜ਼ ਹੁੰਦੀ ਹੈ ਉਸ ਨੂੰ ਸਹਾਰ ਨਾ ਸਕਿਆ ਤੇ ਉਸ ਦੀ ਮੌਤ ਹੋ ਜਾਂਦੀ ਹੈ। ਪ੍ਰਿਆ ਨੂੰ ਤਾਂ ਲੱਗਦਾ ਸੀ ਕਿ ਜੇ ਇਹ ਬੇਹੋਸ਼ ਹੋ ਜਾਵੇ ਤਾਂ ਮੈਂ ਇਸ ਦੇ ਘਰ ਦੀ ਤਲਾਸ਼ੀ ਲੈ ਕੇ ਆਪਣਾ ਪਾਸਪੋਰਟ ਲੱਭ ਲਵਾਂਗੀ ਤੇ ਜਦੋਂ ਮੈਨੂੰ ਪਾਸਪੋਰਟ ਮਿਲ ਜਾਵੇਗਾ ਮੈਂ ਇੱਥੋਂ ਕਿਤੇ ਹੋਰ ਚਲੀ ਜਾਵਾਂਗੀ, ਪਰ ਹੁੰਦਾ ਉਸ ਤੋਂ ਬਿਲਕੁਲ ਉਲਟ ਹੈ। ਤਲਾਲ ਦੀ ਓਵਰਡੋਜ਼ ਦੇ ਕਾਰਨ ਮੌਤ ਹੋ ਜਾਂਦੀ ਹੈ ਤੇ ਇਹ ਜੋ ਖਬਰ ਹੁੰਦੀ ਹੈ ਪੁਲਿਸ ਤੱਕ ਪਹੁੰਚ ਜਾਂਦੀ ਹੈ। ਹੁਣ ਪ੍ਰਿਆ ਦੇ ਉੱਪਰ FIR ਦਰਜ ਕੀਤੀ ਜਾਂਦੀ ਹੈ। 2017 ਦਾ ਇਹ ਸਾਲ ਸੀ ਤੇ ਪ੍ਰਿਆ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ ਤੇ ਅਦਾਲਤ ਵਿੱਚ ਇਸ ਉੱਤੇ ਕੇਸ ਚੱਲਦਾ ਹੈ। 2020 ਆ ਜਾਂਦਾ ਹੈ। 2020 ਦੇ ਵਿੱਚ ਨਿਚਲੀ ਅਦਾਲਤ ਤੋਂ ਪ੍ਰਿਆ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਹੁਣ ਪ੍ਰਿਆ ਉੱਚ ਅਦਾਲਤ ਦੇ ਵਿੱਚ ਅਪੀਲ ਕਰਦੀ ਹੈ, ਹਾਈ ਕੋਰਟ ਦੇ ਵਿੱਚ, ਪਰ ਉੱਥੇ ਵੀ ਉਸ ਦੀ ਸਜ਼ਾ ਨੂੰ ਬਰਕਰਾਰ ਰੱਖਿਆ ਜਾਂਦਾ ਹੈ। 13 ਨਵੰਬਰ 2023 ਨੂੰ ਜੋ ਹਾਈ ਕੋਰਟ ਹੁੰਦੀ ਹੈ ਉਹ ਉਸ ਦੀ ਸਜ਼ਾ ਨੂੰ ਬਰਕਰਾਰ ਰੱਖਦੀ ਹੈ।
ਤੇ ਹੁਣ ਪ੍ਰਿਆ ਨੂੰ ਲੱਗਦਾ ਸੀ ਕਿ ਜੋ ਬਲੱਡ ਮਨੀ ਆ ਉਹ ਇਹਨਾਂ ਦੇ ਘਰਦਿਆਂ ਨੂੰ ਦੇ ਕੇ ਮੈਂ ਆਪਣੀ ਸਜ਼ਾ ਮਾਫ ਕਰਵਾ ਲਵਾਂਗੀ, ਉਹ ਮੈਨੂੰ ਮਾਫ ਕਰ ਦੇਣਗੇ। ਬਲੱਡ ਮਨੀ 1 ਕਰੋੜ 60 ਲੱਖ ਰੁਪਈਆ ਜੋ ਤਲਾਲ ਦੇ ਘਰ ਦੇ ਹੁੰਦੇ ਆ ਉਹ ਮੰਗਦੇ ਨੇ। ਇਹ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਫਿਰ ਵੀ ਰੌਲਾ ਪੈ ਜਾਂਦਾ ਹੈ ਤੇ ਜੋ ਤਲਾਲ ਦੇ ਘਰ ਵਾਲੇ ਹੁੰਦੇ ਆ ਉਹ ਕਹਿੰਦੇ ਆ ਕਿ ਸਾਨੂੰ ਪੈਸਾ ਨਹੀਂ ਚਾਹੀਦਾ, ਪ੍ਰਿਆ ਨੂੰ ਫਾਂਸੀ ਦਿੱਤੀ ਜਾਵੇ। ਹੁਣ ਪ੍ਰਿਆ ਕੋਲ ਇੱਕ ਹੀ ਆਸ਼ਾ ਦੀ ਕਿਰਨ ਸੀ, ਉਹ ਸੀ ਰਾਸ਼ਟਰਪਤੀ। ਰਾਸ਼ਟਰਪਤੀ ਨੂੰ ਪ੍ਰਿਆ ਵੱਲੋਂ ਅਪੀਲ ਕੀਤੀ ਜਾਂਦੀ ਹੈ। ਰਾਸ਼ਟਰਪਤੀ ਵੱਲੋਂ ਵੀ ਇਹ ਜੋ ਪ੍ਰਿਆ ਦੀ ਫਾਂਸੀ ਦੀ ਸਜ਼ਾ ਹੁੰਦੀ ਹੈ, ਇਸ ਨੂੰ ਬਰਕਰਾਰ ਰੱਖਿਆ ਜਾਂਦਾ ਹੈ। 30 ਦਸੰਬਰ 2024 ਨੂੰ ਰਾਸ਼ਟਰਪਤੀ ਵੱਲੋਂ ਇਹ ਕਹਿ ਦਿੱਤਾ ਜਾਂਦਾ ਹੈ ਕਿ ਪ੍ਰਿਆ ਦੀ ਫਾਂਸੀ ਦੀ ਸਜ਼ਾ ਜੋ ਉਹ ਨਹੀਂ ਮਾਫ ਕੀਤੀ ਜਾਵੇਗੀ ਤੇ ਪ੍ਰਿਆ ਨੂੰ ਹੁਣ 1 ਮਹੀਨੇ ਦੇ ਵਿੱਚ ਵਿੱਚ ਫਾਂਸੀ ਦਿੱਤੀ ਜਾਵੇ। ਇਹ ਗੱਲ ਦੀ ਪੁਸ਼ਟੀ ਭਾਰਤ ਮੰਤਰਾਲੇ ਵੱਲੋਂ ਕੀਤੀ ਜਾਂਦੀ ਹੈ। ਸੁਣਨ ਵਿੱਚ ਇਹ ਆਇਆ ਕਿ 31 ਜਨਵਰੀ 2025 ਤੱਕ ਜੋ ਪ੍ਰਿਆ ਉਸ ਨੂੰ ਫਾਂਸੀ ਦੇ ਦਿੱਤੀ ਜਾਵੇਗੀ, ਪਰ ਜੋ ਭਾਰਤ ਸਰਕਾਰ ਆ, ਭਾਰਤ ਮੰਤਰਾਲੇ ਆ, ਉਹ ਕਹਿ ਰਿਹਾ ਕਿ ਅਸੀਂ ਪ੍ਰਿਆ ਨੂੰ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਕਰਾਂਗੇ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਕੀ ਬਣਦਾ ਹੈ, ਪ੍ਰਿਆ ਦੀ ਜਾਨ ਬਚਾਈ ਜਾਂਦੀ ਹੈ ਜਾਂ ਫਿਰ ਪ੍ਰਿਆ ਨੂੰ ਯਮਨ ਦੇਸ਼ ਦੀ ਅਦਾਲਤ ਵੱਲੋਂ ਜੋ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ ਉਸ ਦੇ ਅਧੀਨ ਫਾਂਸੀ ਦੇ ਦਿੱਤੀ ਜਾਵੇਗੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਦੇਸ਼ ਦੇ ਵਿੱਚ, ਬਾਹਰਲੇ ਦੇਸ਼ਾਂ ਦੇ ਵਿੱਚ ਘਟ ਰਹੀਆਂ ਨੇ। ਕਿਵੇਂ ਇੱਕ ਕੁੜੀ ਜੋ ਕਿ ਆਪਣੇ ਚੰਗੇ ਭਵਿੱਖ ਦੇ ਲਈ ਬਾਹਰਲੇ ਦੇਸ਼ ਜਾਂਦੀ ਹੈ, ਪਹਿਲਾਂ ਇੱਥੇ ਪੜ੍ਹਾਈ ਕਰਦੀ ਹੈ, ਪੜ੍ਹਾਈ ਕਰਨ ਤੋਂ ਬਾਅਦ ਬਾਹਰਲੇ ਦੇਸ਼ ਜਾਂਦੀ ਹੈ ਕਿ ਮੇਰੀ ਜ਼ਿੰਦਗੀ ਚੰਗੀ ਹੋ ਜਾਵੇਗੀ, ਮੇਰੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਚੰਗਾ ਹੋ ਜਾਵੇਗਾ, ਪਰ ਹੁੰਦਾ ਬਿਲਕੁਲ ਉਸ ਤੋਂ ਉਲਟ ਹੈ। ਉਹ ਇੱਕ ਤਰ੍ਹਾਂ ਦੀ ਉੱਥੇ ਗੁਲਾਮ ਬਣ ਕੇ ਰਹਿ ਜਾਂਦੀ ਹੈ। ਤੇ ਅੱਜ ਇਹ ਨੌਬਤ ਆ ਗਈ ਕਿ ਸ਼ਾਇਦ ਪ੍ਰਿਆ ਨੂੰ ਯਮਨ ਦੀ ਅਦਾਲਤ ਵੱਲੋਂ ਜੋ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ ਉਸ ਦੇ ਅਧੀਨ ਫਾਂਸੀ ਦੇ ਦਿੱਤੀ ਜਾਵੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।